ਬਟਾਲਾ ਦੇ ਵਿੱਚ ਐਸਐਸਪੀ ਸੁਹੇਲ ਕਾਸਿਮ ਮੀਰ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਉਹਨਾਂ ਦੱਸਿਆ ਕਿ ਦਰਮਿਆਨੀ ਰਾਤ ਨੂੰ ਵਿਅਕਤੀਆਂ ਦੇ ਵੱਲੋਂ Flipkart Amazon delivery store Gurdaspur road, ਥਾਣਾ ਸਿਵਲ ਲਾਈਨ ਬਟਾਲਾ ਦੇ ਏਰੀਆ ਦੇ ਵਿੱਚ ਸਟੋਰ ਤੋੜ ਕੇ ਕਰੀਬ 7 ਲੱਖ ਰੁਪਏ ਦੀ ਨਕਦੀ ਚੋਰੀ ਕੀਤੀ ਸੀ, ਜਿਸ ਤੋਂ ਬਾਅਦ ਪੁਲਿਸ ਦੀ ਟੀਮਾਂ ਐਕਟਿਵ ਹੋਈਆਂ ਤੇ ਪੁਲਿਸ ਦੀ ਟੀਮਾਂ ਦੇ ਵੱਲੋਂ ਸਖਤ ਮਿਹਨਤ ਕਰਕੇ 10 ਦਿਨਾਂ ਦੇ ਵਿੱਚ ਜੰਮੂ ਕਸ਼ਮੀਰ ਦੇ ਜ਼ਿਲ੍ਹਾ ਸਾਂਬਾ ਦੇ ਏਰੀਆ ਦੇ ਵਿੱਚੋਂ ਦੋ ਦੋਸ਼ੀ ਸੁਰੇਸ਼ ਕੁਮਾਰ ਅਤੇ ਇੱਕ ਹੋਰ ਵਿਅਕਤੀ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਦੱਸ ਦਈਏ ਕਿ ਇਹਨਾਂ ਦੇ ਕੋਲੋਂ ਇੱਕ ਗੱਡੀ ਵੀ ਬਰਾਮਦ ਹੋਈ ਹੈ ਤੇ ਵਾਰਦਾਤ ਦੇ ਮੌਕੇ ਜਿਹੜੇ ਕੱਪੜੇ ਪਾਏ ਹੋਏ ਸੀ, ਉਹ ਵੀ ਬਰਾਮਦ ਹੋਏ ਨੇ, ਜਦਕਿ ਇਹਨਾਂ ਦੇ ਦੋ ਹੋਰ ਸਾਥੀ ਜੋ ਚੋਰੀ 'ਚ ਸ਼ਾਮਲ ਸੀਗੇ, ਉਹਨਾਂ ਨੂੰ ਗ੍ਰਿਫਤਾਰ ਕਰਨਾ ਹਜੇ ਬਾਕੀ ਹੈ।
ਤਾਂ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਇਹ ਹਾਲ ਫਿਲਹਾਲ ਪੁਲਿਸ ਡਿਸਟ੍ਰਿਕਟ ਬਟਾਲਾ ਦੇ ਵਿੱਚ ਜਿਹੜੇ ਦੋ ਤਿੰਨ ਵੱਡੇ ਇਨਸੀਡੈਂਟਸ ਹੋਏ, ਤਾਂ ਉਹਨੂੰ ਲਿਮਿਟਿਡ ਟਾਈਮ ਦੇ ਵਿੱਚ ਜਿਹੜਾ ਬਟਾਲਾ ਪੁਲਿਸ ਨੇ ਟਰੇਸ ਕਰਤਾ, ਉਹਦੇ ਬਾਰੇ ਪ੍ਰੈਸ ਬਰੀਫਿੰਗ ਹੈ। ਪਹਿਲਾ ਜਿਹੜਾ ਇਨਸੀਡੈਂਟ ਹੈ, ਇਹ 12/1/2025 ਦੀ ਦਰਮਿਆਨੀ ਰਾਤ ਦਾ ਇਨਸੀਡੈਂਟ ਹੈ। ਇਹਦੇ ਵਿੱਚ ਕੁਝ ਅਣਪਛਾਤੇ ਵਿਅਕਤੀ ਆਏ ਸੀਗੇ, ਤਾਂ ਇੱਥੇ ਇੱਕ ਫਲਿੱਪਕਾਰਟ ਕਮ ਐਮਾਜ਼ਨ ਦਾ ਇੱਕ ਵੇਅਰ ਹਾਊਸ ਹੈ, ਤਾਂ ਉੱਥੇ ਇੱਕ ਕਰੰਸੀ ਚੈਸਟ ਨੂੰ ਉਹ ਪਾੜ ਲਾ ਕੇ ਉਹਨੂੰ ਲੈ ਕੇ ਗਏ ਸੀਗੇ। ਤਾਂ ਇਹ ਬੜਾ ਇੱਕ ਸੈਂਸੇਸ਼ਨਲ ਕ੍ਰਾਈਮ ਸੀਗਾ। ਤਾਂ ਜਦੋਂ ਇਹ ਨੋਟਿਸ 'ਚ ਆਇਆ, immediately FIR number 7 was registered in the concerned police station. ਉਸ ਤੋਂ ਬਾਅਦ ਸਾਡੀ ਜਿਹੜੀ ਸਿਟੀ ਟੀਮ ਹੈ ਐਂਡ ਜਿਹੜਾ CIA team ਹੈ, ਉਹ ਉਹਦੇ ਚ ਲੱਗ ਗਈਆਂ। ਦਾ ਐਂਟਾਇਰ ਆਪਰੇਸ਼ਨ ਜਿਹੜਾ ਇਹਦੇ ਵਿੱਚ ਹੋਇਆ under the supervision of SP D ਸਾਹਿਬ। ਤਾਂ ਸਿਟੀ ਵਾਲੀ ਜਿਹੜੀ ਟੀਮ ਹੈ, ਉਹਦੇ ਵਿੱਚ DSP city ਸੀਗੇ ਐਂਡ ਕੰਸਰਨਡ SHO, and ਜਿਹੜੀ CIA ਵਾਲੀ team, that was led by DSP D, CIA incharge। ਬਾਕੀ ਜਿਹੜੇ ਇੱਥੇ ਨਾਲ ਦੇ ਸਾਡੇ ਹੈਗੇ ਨੇ ਹਰਜਿੰਦਰ GP। ਸੋ ਇਹਦੇ ਵਿੱਚ ਬੜਾ ਵਧੀਆ ਕੰਮ ਕਰਦੇ ਹੋਏ ਟੈਕਨੀਕਲੀ ਐਂਡ ਹਿਊਮਨ ਇੰਟ ਦੇ ਬੇਸਿਸ ਤੇ ਇਹਨੂੰ ਰਿਲੈਂਟਲੈਸਲੀ ਪਰਸਿਊ ਕਰਕੇ ਇਸ ਕੇਸ ਨੂੰ, ਤਾਂ ਇਹਦੇ ਵਿੱਚ ਪਹਿਲਾਂ ਤਾਂ 2-3 ਦਿਨ ਬਾਅਦ ਆਫਟਰ ਦਾ ਇਨਸੀਡੈਂਟ ਸਾਨੂੰ ਉਹ ਕਰੰਸੀ ਚੈਸਟ ਮਿਲ ਗਿਆ ਸੀਗਾ। ਉਦੋਂ ਮੀਡੀਆ ਵੀ ਹਾਜ਼ਰ ਆਈ ਸੀਗੀ। ਉਹਦੇ ਜਿਹੜੇ ਤਾਲੇ ਔਰ ਉਹਦੇ ਜਿਹੜੇ ਉਹ ਸਾਈਡਸ ਉਹ ਪੁੱਟੇ ਗਏ ਸੀਗੇ। ਉਹਦੇ ਵਿੱਚ ਕਰੀਬਨ 7 ਲੱਖ ਰੁਪਏ ਜਿਹੜੇ ਪੈਸੇ ਸੀਗੇ, they were missing along with a mobile phone. ਉਸ ਤੋਂ ਬਾਅਦ ਫਰਦਰ ਉਹਨੂੰ ਪਰਸਿਊ ਕਰਦੇ ਕਰਦੇ ਇਵੈਂਚੁਅਲੀ ਇਹ ਕੇਸ ਅਸੀਂ ਟਰੇਸ ਕਰ ਲਿਆ ਆਪਣੀ ਟੀਮ ਦੀ ਮਿਹਨਤ ਸਦਕਾ। ਤਾਂ ਉਹਦੇ ਵਿੱਚ ਜਿਹੜੇ ਮੁਲਜ਼ਮ ਹੈ, ਉਹ ਆਈਡੈਂਟੀਫਾਈ ਅਸੀਂ ਕੀਤੇ ਕਿ they are from J&K। ਤਾਂ ਸਪੈਸ਼ਲ ਟੀਮਸ ਇਹਦੇ ਵਿੱਚ ਕੰਸਟੀਟਿਊਟ ਕੀਤੀਆਂ ਗਈਆਂ, ਤਾਂ ਉਹਨਾਂ ਨੂੰ J&K ਭੇਜਿਆ ਗਿਆ। ਉੱਥੇ ਜਿਹੜੇ ਇਹ ਮੁਲਜ਼ਮ ਹੈ, ਇਹਨਾਂ ਦੀ ਗ੍ਰਿਫਤਾਰੀ ਉੱਥੇ ਹੋਈ। ਤਾਂ ਇਹਦੇ ਵਿੱਚ ਇੱਕ ਸੁਰੇਸ਼ ਕੁਮਾਰ ਹੈ, ਜਿਹੜਾ ਇਹਦੇ 'ਚ ਗ੍ਰਿਫਤਾਰ ਹੋਇਆ, ਇੱਕ ਉਮਰ ਵਸੀਮ ਹੈ, ਇਹਦੀ ਵੀ ਇਹਦੇ 'ਚ ਗ੍ਰਿਫਤਾਰੀ ਹੋਈ। ਐਂਡ ਬਰਾਮਦਗੀ ਵਜੋਂ ਅਸੀਂ ਇੱਕ ਲਾਕਰ ਜਿਹੜਾ ਕਰੰਸੀ ਚੈਸਟ, ਉਹ ਇਹਦੇ 'ਚ ਬਰਾਮਦ ਹੋਇਆ। ਇੱਕ ਮਾਰੂਤੀ ਈਕੋ ਗੱਡੀ ਵੀ ਇਹਦੇ ਵਿੱਚ ਜਿਹੜੀ ਵਾਰਦਾਤ ਦੇ ਵਿੱਚ ਵਰਤੀ ਗਈ ਸੀਗੀ, ਤਾਂ ਉਹ ਵੀ ਇਹਦੇ 'ਚ ਬਰਾਮਦ ਹੋਈ ਹੈ। ਤਾਂ ਇਹਦੇ 'ਚ ਹੋਰ ਦੋ ਬੰਦੇ ਰਹਿੰਦੇ ਹੈ, I won't disclose the names, but ਉਹਨਾਂ ਦੀ ਵੀ ਗ੍ਰਿਫਤਾਰੀ ਵੀ ਇਹਦੇ 'ਚ ਜਲਦੀ ਹੋਊਗੀ। ਜਿਹੜਾ ਸਾਡਾ ਦੂਸਰੀ ਜਿਹੜੀ ਪ੍ਰੈਸ ਬਰੀਫਿੰਗ ਐਂਡ ਸੈਂਸੇਸ਼ਨਲ ਜਿਹੜੇ ਦੋ ਤਿੰਨ ਇਨਸੀਡੈਂਟਸ ਬੈਕ ਟੂ ਬੈਕ ਬਟਾਲੇ ਐਂਡ ਨੇਬਰਿੰਗ ਜ਼ਿਲ੍ਹਿਆਂ ਦੇ ਵਿੱਚ ਹੋ ਰਹੇ ਸੀਗੇ, ਤਾਂ ਇਹਦੇ ਵਿੱਚ 15/1/2025 ਨੂੰ, 15 ਜਨਵਰੀ ਨੂੰ ਇੱਥੇ ਤੁਹਾਨੂੰ ਪਤਾ ਹੀ ਹੈ ਸਿਵਲ ਲਾਈਨ ਏਰੀਆ ਦੇ ਵਿੱਚ ਇੱਕ ਕਰੇਟਾ ਗੱਡੀ ਖੋਹੀ ਗਈ ਸੀਗੀ। ਤਾਂ ਉਹ ਸਾਰਾ ਜਿਹੜਾ ਇਨਸੀਡੈਂਟ ਹੈ ਉਹ CCTV footage ਦੇ ਵਿੱਚ ਰਿਕਾਰਡ ਹੋਇਆ ਸੀਗਾ, ਉਹ ਮੀਡੀਆ ਤੇ ਵੀ ਕਾਫੀ ਚੱਲਿਆ। ਤਾਂ ਉਸ ਤੋਂ ਬਾਅਦ ਇਹ ਜਿਹੜਾ ਗਰੁੱਪ ਹੈ, ਇਹ ਜਾ ਕੇ 16 ਤਰੀਕ ਨੂੰ, ਮਤਲਬ ਅਗਲੇ ਦਿਨ, ਇਹ ਪੱਟੀ ਤਰਨਤਾਰਨ ਜਾ ਕੇ ਉੱਥੇ ਇਹਨਾਂ ਨੇ ਇੱਕ ਇਨਸੀਡੈਂਟ ਕਰਤਾ। ਉੱਥੇ ਇੱਕ ਰਿਲਾਇੰਸ ਸਟੋਰ ਹੈ, ਤਾਂ ਉਹਦੇ ਵਿੱਚ ਜਾ ਕੇ ਗਨ ਪੁਆਇੰਟ ਤੇ ਕਰੀਬਨ 57,000 ਰੁਪਏ ਜਿਹੜਾ ਕੈਸ਼ ਹੈ ਉਹ ਖੋਹਿਆ ਗਿਆ। ਤਾਂ ਇਨ ਕੰਟੀਨਿਊਏਸ਼ਨ ਇਹਨਾਂ ਨੇ ਬ੍ਰੇਕ ਨਹੀਂ ਲਈ। ਫਿਰ ਅਗਲੇ ਦਿਨ 17/1/2025 ਨੂੰ ਜਿਹੜਾ ਫਤਿਹਗੜ੍ਹ ਚੂੜੀਆਂ ਏਰੀਆ ਸਾਡਾ ਹੈਗਾ, ਉੱਥੇ ਅਗੇਨ ਇੱਕ ਰਿਲਾਇੰਸ ਸਟੋਰ ਹੈ, ਉੱਥੇ ਜਾ ਕੇ ਗਨ ਪੁਆਇੰਟ ਤੇ ਇਹਨਾਂ ਨੇ ਕਰੀਬਨ 56 57,000 ਰੁਪਏ ਜਿਹੜੇ ਕੈਸ਼ ਉਹ ਖੋਹੇ। ਉਸ ਤੋਂ ਬਾਅਦ ਇੱਕ ਦਿਨ ਛੱਡ ਕੇ 19 ਨੂੰ ਅਗੇਨ ਇਹ ਜਿਹੜਾ ਗਰੁੱਪ ਹੈ, ਇਹ ਥਾਣਾ ਅਜਨਾਲਾ ਦੇ ਏਰੀਆ ਦੇ ਵਿੱਚ ਇੱਕ ਜੁਐਲਰੀ ਸ਼ਾਪ ਹੈ, ਉੱਥੇ ਦਿਨ ਦਹਾੜੇ ਆਰਮਡ ਰੋਬਰੀ ਇਹਨਾਂ ਨੇ ਕਰਤੀ। ਤਾਂ ਉਹਦੀ ਵੀ ਫੁਟੇਜ ਪਬਲਿਕ ਡੋਮੇਨ ਦੇ ਵਿੱਚ ਹੈ। ਤਾਂ ਇਹਨਾਂ ਨੇ ਉਹਨਾਂ ਨੂੰ ਬੰਦ ਕਰਤਾ ਜਿਹੜੇ ਉੱਥੇ ਉਹ ਓਨਰ ਸੀਗਾ ਇੱਕ ਕਮਰੇ ਦੇ ਵਿੱਚ, ਐਂਡ ਉਹਨਾਂ ਦੇ ਪਿੱਛੇ ਉਹ ਸਾਰਾ ਸਮਾਨ ਖੰਗਾਲ ਕੇ ਉੱਥੇ ਪੈਸੇ ਖੋਹੇ। ਤਾਂ ਉੱਥੇ 6 ਕਿਲੋ ਚਾਂਦੀ, 6.5 ਤੋਲੇ ਸੋਨਾ ਔਰ 50,000 ਰੁਪਏ ਕੈਸ਼ ਜਿਹੜਾ ਇਹਦੇ 'ਚ ਇਹਨਾਂ ਨੇ ਖੋਹਿਆ ਸੀਗਾ। ਸੋ ਇਹ ਇੱਕ ਬਹੁਤ ਸੈਂਸੇਸ਼ਨਲ ਕ੍ਰਾਈਮ ਸੀਗਾ। ਇਹਦੇ ਵਿੱਚ ਸਿਰਫ ਬਟਾਲਾ ਅਫੈਕਟਡ ਨਹੀਂ ਸੀਗਾ, ਬਲਕਿ border area including Tarn Taran and Amritsar. ਤਾਂ ਇਹ ਜਦੋਂ ਇਹਦੀ ਕੋਗਨੀਜ਼ੈਂਸ ਹੋਈ, ਇਹਦੇ ਵਿੱਚ ਪਰਚਾ ਅਸੀਂ ਰੋਬਰੀ ਦਾ ਦਰਜ ਕਰ ਲਿਆ ਸੀਗਾ। ਤਾਂ ਅਗੇਨ ਟੀਮਸ ਇਹਦੇ ਵਿੱਚ ਬਣਾਈਆਂ ਗਈਆਂ ਸੀਗੀਆਂ। This was also led by SPD ਸਾਹਿਬ। ਤਾਂ ਇਹਦੇ ਵਿੱਚ DSP Fatehgarh Churian Vipan ਜੀ, ਉਹ ਕਰ ਰਹੇ ਸੀਗੇ, ਨਾਲ ਆਪਣੇ ਜਿਹੜੇ SHO Fatehgarh Churian ਕਿਰਨ, ਉਹ ਇਸ ਕੰਮ ਤੇ ਲੱਗੇ, ਅਲੋਂਗ ਵਿਦ ਜਿਹੜੀ CIA team ਹੈਗੀ ਸਾਡੀ। ਤਾਂ ਇਹਨਾਂ ਨੇ ਜੁਆਇੰਟਲੀ ਇਸ ਕੇਸ ਨੂੰ ਬੜਾ ਡਿਲੀਜੈਂਟਲੀ ਪਰਸਿਊ ਕੀਤਾ। 5 ਦਿਨ continuously technically and human end ਪਾਸੇ ਇਸ ਮਤਲਬ ਅਕਿਊਜ਼ਡ ਨੂੰ ਪਰਸਿਊ ਕੀਤਾ ਗਿਆ। ਇਵੈਂਚੁਅਲੀ ਇਹ ਜਿਹੜਾ ਮੁਕੱਦਮਾ ਹੈ, ਬਟਾਲਾ ਪੁਲਿਸ ਨੇ ਇਹ ਟਰੇਸ ਕਰ ਲਿਆ। ਤਾਂ ਇਹਦੇ ਵਿੱਚ ਫਿਲਹਾਲ ਤਿੰਨ ਬੰਦੇ ਜਿਹੜੇ ਹੈ, ਜਿਹੜੇ ਗ੍ਰਿਫਤਾਰ ਹੋਏ ਨੇ। ਇੱਕ ਕਰਨਵੀਰ ਸਿੰਘ ਹੈ, ਉਹ ਅੰਮ੍ਰਿਤਸਰ ਦਾ ਰਹਿਣ ਵਾਲਾ, ਇਹ ਇਹਦੇ ਚ ਫੜਿਆ ਗਿਆ। ਇਸ ਤੋਂ ਇਲਾਵਾ ਮੋਨਾ ਹੈ, ਮੋਨਾ ਪੁੱਤਰ ਪੰਕਾ, ਇਹ ਤਰਨਤਾਰਨ ਦਾ, ਤਰਨਤਾਰਨ ਰੋਡ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ। ਇੱਕ ਸਲਮਾਨ ਪੁੱਤਰ ਸਤਵੰਤ, ਵਾਸੀ ਧਰਮਕੋਟ ਰੰਧਾਵਾ। ਇਹਦੇ 'ਚ ਇਹ ਜਿਹੜੇ ਬੰਦੇ ਹੈ, ਇਹ ਫੜੇ ਗਏ। ਤਾਂ ਇਹਨਾਂ ਕੋਲੋਂ ਅਸੀਂ ਇੱਕ ਕਰੇਟਾ ਕਾਰ ਜਿਹੜੀ ਸਿਵਲ ਲਾਈਨ ਏਰੀਆ 'ਚੋਂ ਖੋਹੀ ਗਈ ਸੀਗੀ ਗਨ ਪੁਆਇੰਟ ਤੇ, ਉਹ ਇਹਨਾਂ ਕੋਲੋਂ ਰਿਕਵਰ ਕਰ ਲਈ। ਇਸ ਤੋਂ ਇਲਾਵਾ ਇਹ ਵਾਰਦਾਤਾਂ ਦੇ ਵਿੱਚ ਇੱਕ ਵੈਨਿਊ ਕਾਰ ਦਾ ਇਸਤੇਮਾਲ ਕਰਦੇ ਸੀਗੇ, ਉਹ ਵੀ ਖੋਹੀ ਗਈ ਸੀਗੀ, ਉਹ ਵੀ ਅਸੀਂ ਰਿਕਵਰ ਕਰ ਲਈ। ਇੱਕ ਕਾਰ ਇਨੋਵਾ ਜਿਹੜਾ ਇਹ ਇਸਤੇਮਾਲ ਕਰ ਰਹੇ ਸੀਗੇ, ਉਹ ਵੀ ਇਹਦੇ ਵਿੱਚ ਬਰਾਮਦ ਹੋਈ। ਸੋ ਤਿੰਨ ਜਿਹੜੀ ਕਾਰਾਂ ਇਹਦੇ ਵਿੱਚ ਬਰਾਮਦ ਹੋਈਆਂ। ਇੱਕ ਪਿਸਟਲ 32 ਬੋਰ ਦਾ ਸਮੇਤ ਚਾਰ ਜ਼ਿੰਦਾ ਕਾਰਤੂਸ ਰੌਂਦ ਜਿਹੜੇ ਹੈਗੇ, ਉਹ ਵੀ ਇਹਦੇ 'ਚ ਰਿਕਵਰ ਹੋਏ। ਇਸ ਤੋਂ ਇਲਾਵਾ ਇੱਕ ਸੋਨੇ ਦੀ ਮੁੰਦਰੀ, 2 ਕਿਲੋ 80 ਗ੍ਰਾਮ ਚਾਂਦੀ ਫਿਲਹਾਲ ਇਹਦੇ ਵਿੱਚ ਜਿਹੜੀ ਰਿਕਵਰੀ ਹੋਈ ਹੈ। ਤਾਂ ਦੋਨਾਂ ਕੇਸਾਂ ਦੇ ਵਿੱਚ ਐਕਸੈਪਸ਼ਨਲ ਕੰਮ ਕਰਦੇ ਹੋਏ ਬਟਾਲਾ ਪੁਲਿਸ ਨੇ ਇਹ ਦੋਨੋਂ ਜਿਹੜੇ ਕੇਸਿਸ ਹੈ, ਇਹਨਾਂ ਨੂੰ ਟਰੇਸ ਕਰ ਲਿਆ। ਬਾਕੀ ਇਹਦੇ 'ਚ ਕੁਝ ਕੁਝ ਪੁਆਇੰਟਸ ਰਹਿੰਦੇ ਨੇ, ਤਾਂ ਫਰਦਰ ਇਨਵੈਸਟੀਗੇਸ਼ਨ ਇਹਦੇ ਵਿੱਚ ਚੱਲ ਰਹੀ ਹੈ। Thank you.
Sir, ਇਹ ਜਿਹੜੇ ਲੋਕ ਨੇ, ਤਿੰਨ ਲੋਕ ਜਿਹੜੇ ਇੱਥੇ ਵਾਲੇ ਆ, ਇਹ ਆਪਸ 'ਚ ਕਿਸ ਤਰ੍ਹਾਂ ਮਿਲੇ ਜਾਂ ਕਿਹੜੀ ਗੈਂਗ ਨਾਲ ਸੰਬੰਧਿਤ ਆ ਜਾਂ ਇਹ ਕਿਉਂ ਇਹ ਕਰਦੇ ਸੀ, ਕੋਈ ਐਸਾ ਪਤਾ ਲੱਗਾ?
ਨਹੀਂ, ਇਹਨਾਂ ਦਾ ਪਿੱਛੇ ਵੀ ਇਹਦੇ 'ਚ ਇੱਕ ਬੰਦਾ ਦਾ ਕ੍ਰਿਮੀਨਲ ਰਿਕਾਰਡ ਹੈਗਾ, ਤਾਂ ਬਾਕੀਆਂ ਦਾ ਹਜੇ ਤੱਕ ਉਹ ਕਲੀਅਰ ਸਾਨੂੰ ਨਹੀਂ ਹੋਇਆ। ਤਾਂ ਆਫ ਲੇਟ ਇਹਨਾਂ ਦੇ ਐਸੋਸੀਏਟਸ, ਮਤਲਬ ਕ੍ਰਿਮੀਨਲਸ ਦੇ ਐਸੋਸੀਏਟਸ ਇੱਕ ਦੂਜੇ ਦੇ ਨਾਲ, ਉਹ ਇੱਕ ਇਹਨਾਂ ਦਾ ਬਣਦਾ ਇੱਕ ਐਸੋਸੀਏਸ਼ਨ, ਤਾਂ ਉਹਦੇ ਰਾਹੀਂ ਇਹ ਇੱਕ ਦੂਜੇ ਨੂੰ ਮਿਲੇ ਸੀਗੇ। ਇਹਨਾਂ ਨੇ ਗੈਂਗ ਇਸ ਤਰ੍ਹਾਂ ਬਣਾਇਆ ਸੀਗਾ ਕਿ ਇਹ ਤਿੰਨੇ ਬੰਦੇ ਅਲੱਗ-ਅਲੱਗ ਜ਼ਿਲ੍ਹਿਆਂ ਨੂੰ ਬਿਲੋਂਗ ਕਰਦੇ ਸੀਗੇ, ਬਟਾਲੇ ਨੂੰ, ਅੰਮ੍ਰਿਤਸਰ ਨੂੰ, ਤਰਨਤਾਰਨ ਨੂੰ, ਤਾਂ ਕਰਕੇ ਜਿਹੜੀ ਵਾਰਦਾਤਾਂ ਵੀ ਅਲੱਗ-ਅਲੱਗ ਜ਼ਿਲ੍ਹਿਆਂ ਨੇ ਇਹਨਾਂ ਨੇ ਅੰਜਾਮ ਦਿੱਤੀਆਂ।
ਸਰ, ਜਿਹੜੇ ਜੰਮੂ ਵਾਲੇ ਆ, ਇਹ ਲੁੱਟ ਖੋਹ ਕਰਕੇ ਪਹਿਲਾਂ ਕਿੰਨੀਆਂ ਕੀਤੀਆਂ ਔਰ ਵਾਪਸ ਜੰਮੂ ਚਲੇ ਜਾਂਦੇ ਨੇ?
ਅਸੀਂ ਉਹ ਜਿਹੜੇ ਐਗਜ਼ੈਕਟ ਇਨਸੀਡੈਂਟਸ ਇਹਨਾਂ ਨੇ ਕੀਤੇ ਹੈਗੇ ਨੇ, ਉਹਦਾ ਅਸੀਂ ਜਾਇਜ਼ਾ ਲੈ ਰਹੇ ਨੇ, ਬਟ ਪ੍ਰੀਲਿਮਿਨਰੀ ਤੌਰ ਤੇ ਇਹ ਇੱਕ ਇੰਟਰ ਸਟੇਟ ਗਰੋਹ ਸੀਗਾ। ਇਹਨਾਂ ਨੇ ਆਪਣੀ ਪੁੱਛਗਿੱਛ ਦੇ ਵਿੱਚ ਮੰਨਿਆ ਕਿ ਇਹਨਾਂ ਨੇ ਹਿਮਾਚਲ 'ਚ ਵੀ ਵਾਰਦਾਤਾਂ ਕੀਤੀਆਂ ਹੈਗੀਆਂ ਔਰ I think UP ਦੇ ਵਿੱਚ ਵੀ, ਉਹ ਪ੍ਰੈਸ ਨੋਟ ਦੇ ਵਿੱਚ ਡਿਟੇਲਡ ਹੈਗਾ। ਉਸ ਮਤਲਬ ਅਲੱਗ-ਅਲੱਗ ਸਟੇਟਸ ਦੇ ਵਿੱਚ ਇਹਨਾਂ ਨੇ ਇਨਸੀਡੈਂਟਸ ਕੀਤੇ ਹੋਏ ਨੇ।
ਸਰ, ਜਿਹੜਾ ਤਿੰਨ ਜਣੇ ਪੰਜਾਬ ਵਾਲੇ ਹੈ ਇੰਸੀਡੈਂਟ ਦੇ, ਔਰ ਇਹ ਤਿੰਨੇ ਗੱਡੀਆਂ ਜਿਹੜੀਆਂ ਇਹਨਾਂ ਕੋਲ ਰਿਕਵਰ ਹੋਈਆਂ, ਤਿੰਨੇ ਖੋਹ ਵਾਲੀਆਂ ਗੱਡੀਆਂ?
ਇਹ 'ਚ ਵੈਨਿਊ ਐਂਡ ਕਰੇਟਾ ਤਾਂ ਇੱਥੇ ਹੀ, ਜਿਹੜੀ ਵੈਨਿਊ ਹੈ ਉਹ ਵੀ ਖੋਹੀ ਗਈ ਹੈ, ਤਾਂ ਜਿਹੜੀ ਇਨੋਵਾ ਹੈ ਉਹ ਵਰਤੀ ਜਾਂਦੀ ਸੀਗੀ ਇਨਸੀਡੈਂਟਸ ਦੇ ਵਿੱਚ।
ਸਰ, ਇਹਨਾਂ ਨੇ ਕੋਈ ਹੋਰ ਵੀ ਡਿਸਕਲੋਜ਼ ਕੀਤਾ ਕਿ ਹੋਰ ਵੀ ਇਹ ਕ੍ਰਾਈਮ ਦੇ ਜਿਹੜੇ ਹੋਏ ਹੋਣ ਰੀਸੈਂਟਲੀ?
ਫਿਲਹਾਲ ਇਹ ਜਿਹੜੇ ਚਾਰ ਹਾਲ ਫਿਲਹਾਲ ਇਹ ਇਨਸੀਡੈਂਟਸ ਹੋਏ ਸੀਗੇ, ਤਾਂ ਇਹ ਮੰਨ ਗਏ। ਬਾਕੀ ਵੀ ਇਹਨਾਂ ਨੂੰ ਪੁੱਛਗਿੱਛ ਕਰਕੇ ਕੋਈ ਪਿੱਛੇ ਇਹਨਾਂ ਨੇ ਹੋਰ ਵੀ ਵਾਰਦਾਤਾਂ ਕੀਤੀਆਂ ਹੋਣਗੀਆਂ, ਤਾਂ ਉਹਦਾ ਵੀ ਆਪਾਂ ਕਲੀਅਰ ਕਰਾਵਾਂਗੇ।
ਸਰ, ਜਿਹੜੀ ਇਨੋਵਾ ਕਾਰ ਆ, ਉਸ ਤੇ ਪੁਲਿਸ ਦਾ ਲੋਗੋ ਲੱਗਾ ਹੋਇਆ, ਕੀ ਉਸ ਕਾਰ ਨੂੰ ਕਿਸ ਤਰੀਕੇ ਨਾਲ ਯੂਜ਼ ਕਰਦੇ ਸੀ ਜਾਂ ਉਸ ਲੋਗੋ ਦਾ ਕਿਸ ਤਰ੍ਹਾਂ ਮਿਸਯੂਜ਼ ਕਰਦੇ ਸੀ?
ਨਹੀਂ, ਉਹ ਆਪਾਂ ਚੈੱਕ ਕਰ ਲੈਨੇ ਹੈ, that would be part of investigation.